ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕਹਿੰਦੇ ਆ ਕਿ ਕੰਮ ਕਰਨ ਲਈ ਕੋਈ ਉਮਰ ਨਹੀਂ ਹੁੰਦੀ, ਤੇ ਇਸੇ ਤਰ੍ਹਾਂ ਅੱਜ ਤੁਹਾਨੂੰ ਉਸ ਬੰਦੇ ਨਾਲ ਮਿਲਾ ਰਹੇ ਆ ਜਿਨ੍ਹਾਂ ਦੀ ਉਮਰ 65 ਸਾਲ ਦੀ ਆ ਤੇ ਉਹ ਹਜੇ ਵੀ ਜਿਹੜਾ ਵਾ ਕੰਮ ਕਰ ਰਹੇ ਆ। ਉਹਨਾਂ ਨੇ ਇੱਥੇ ਕਪੂਰਥਲਾ ਦੇ ਮਾਲ ਰੋਡ ਦੇ ਉੱਤੇ ਇੱਕ ਬਦਾਮਾਂ ਵਾਲੀ ਸਰਦਾਈ ਘਰ ਦੀ ਰਸੋਈ ਕੜੀ ਚਾਵਲ ਨਾਮ ਦੀ ਜਿਹੜੀ ਆ ਇੱਥੇ ਇੱਕ ਦੁਕਾਨ ਜੇ ਆਪਾਂ ਕਹਿ ਦਈਏ, ਉਹ ਖੋਲੀ ਹੋਈ ਆ। ਜੀਪ ਜਿਹੜੀ ਉਹਨਾਂ ਦੇ ਕੋਲ ਆ, ਸੈਟਅਪ ਬਹੁਤ ਵਧੀਆ ਜਿਹੜਾ ਬਣਾਇਆ ਹੋਇਆ। ਜੀਪ ਦੇ ਨਾਲ ਟਰਾਲੀ ਪਿੱਛੇ ਬੰਨੀ ਹੋਈ ਹੈ ਤੇ ਟਰਾਲੀ ਨੂੰ ਪੂਰਾ ਇੱਕ ਰੈਸਟੋਰੈਂਟ ਟਾਈਪ ਜਿਹੜਾ ਵਾ ਸੈਟਅਪ ਬਣਾਇਆ ਹੋਇਆ ਤੇ ਨਾਲ ਹੀ ਇੱਥੇ ਕੁਰਸੀਆਂ ਟੇਬਲ ਜਿਹੜੇ ਆ ਉਹ ਰੱਖੇ ਹੋਏ ਆ ਕਿ ਲੋਕ ਜਿਹੜੇ ਆ ਇੱਥੇ ਆ ਕੇ ਖਾਣ ਪੀਣ। ਤੇ ਇੱਥੇ ਗੱਲਬਾਤ ਕਰਾਂਗੇ, ਨਾਮ ਹੈ ਅਵਤਾਰ ਜੀ, ਉਮਰ ਆ 65 ਸਾਲ ਦੀ ਤੇ ਕੀ ਕੀ ਇਹ ਲੋਕਾਂ ਨੂੰ ਖਵਾ ਰਹੇ ਨੇ ਗੱਲਬਾਤ ਕਰਾਂਗੇ ਤੇ ਕੀ ਰੇਟ ਨੇ, ਕਿਉਂਕਿ ਗੱਲ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਉਮਰ ਇਹਨਾਂ ਦੀ ਜ਼ਿਆਦਾ ਵਾ, ਫਿਰ ਵੀ ਇਹ ਕੰਮ ਜਿਹੜਾ ਵਾ ਉਹ ਕਰ ਰਹੇ ਆ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਜੀ।
ਅਵਤਾਰ ਜੀ, ਕੀ ਕਹਿਣਾ ਚਾਹੋਗੇ? ਉਮਰ ਤੁਹਾਡੀ 65 ਸਾਲ ਆ ਜਿੱਦਾਂ ਤੁਸੀਂ ਦੱਸਿਆ, ਤੇ ਕੰਮ ਕਰ ਰਹੇ ਹੋ, ਤੇ ਇਹ ਕੀ ਕੀ ਤੁਸੀਂ ਇੱਥੇ ਵੇਚ ਰਹੇ ਹੋ?
ਅਸੀਂ ਜੀ ਕੜੀ ਚੌਲ ਆ, ਰਾਜਮਾ ਚੌਲ ਆ ਤੇ ਬਦਾਮਾਂ ਦੀ ਸ਼ਰਦਾਈ ਆ।
ਤੇ ਕਿੰਨੇ ਸਾਲ ਹੋ ਗਏ ਇੱਥੇ?
ਇੱਥੇ ਜੀ ਸਾਨੂੰ 3 ਸਾਲ ਹੋ ਗਏ ਆ। 3 ਸਾਲ ਹੋ ਗਏ ਬਦਾਮਾਂ ਦੀ ਸ਼ਰਦਾਈ, ਕੜੀ ਚੌਲ ਲਾਉਂਦਿਆਂ ਨੂੰ ਸਾਨੂੰ। ਅਸੀਂ ਕੜੀ ਚੌਲ ਤੋਂ 2 ਕੁ ਮਹੀਨੇ ਹੋਏ ਆ 3 ਲਾਉਂਦਿਆਂ ਨੂੰ, ਬਦਾਮਾਂ ਦੀ ਸ਼ਰਦਾਈ ਨੂੰ 3 ਸਾਲ ਹੋ ਗਏ। ਘਰ ਦੀ ਲੱਸੀ ਦੀ, ਚਾਟੀ ਦੀ ਲੱਸੀ, ਉਹਦੀ ਕੜੀ ਹੁੰਦੀ ਆ ਜੀ।
ਤੇ ਪਹਿਲੇ ਕੀ ਕੰਮ ਕਰਦੇ ਸੀਗੇ ਤੁਸੀਂ?
ਪਹਿਲਾਂ ਜੀ ਮੈਂ 35 ਸਾਲ ਟਰੱਕ ਚਲਾਇਆ।
ਅੱਛਾ, ਟਰੱਕ ਚਲਾਇਆ, ਠੀਕ ਹੈ। ਟਰੱਕ ਕਿੱਥੇ ਚਲਾਉਂਦੇ ਰਹੇ ਹੋ?
ਮੈਂ ਗੁਹਾਟੀ ਨੂੰ ਚੱਲਦਾ ਰਿਹਾ, ਨਾਗਪੁਰ ਰਿਹਾ ਮੈਂ, ਮਹਾਰਾਸ਼ਟਰ 'ਚ, ਉੱਥੋਂ ਅਸਾਮ ਨੂੰ ਚੱਲਦਾ ਰਿਹਾ।
35 ਸਾਲ ਟਰੱਕ ਚਲਾਉਣ ਤੋਂ ਬਾਅਦ ਇਹ ਤੁਸੀਂ ਕੰਮ ਸ਼ੁਰੂ ਕੀਤਾ। ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ? ਕਪੂਰਥਲੇ ਦੇ ਹੀ?
ਪਿੰਡ ਔਜਲਾ ਜੀ ਸਾਡਾ।
ਪਿੰਡ ਔਜਲਾ ਕਿੰਨੀ ਦੂਰ ਹੈ ਇੱਥੋਂ?
ਇੱਥੋਂ 4 ਕਿਲੋਮੀਟਰ ਹੈ।
4 ਕਿਲੋਮੀਟਰ ਹੈ, ਠੀਕ ਹੈ। ਤੇ ਇਹ ਕਿੱਦਾਂ ਤੁਹਾਡੇ ਦਿਮਾਗ 'ਚ ਆਇਆ 35 ਸਾਲ, ਕਿਉਂਕਿ ਇੱਕ ਹੁੰਦਾ ਨਾ 35 ਸਾਲ ਕੰਮ ਕਰਨ ਤੋਂ ਬਾਅਦ ਉਮਰ ਵੀ 65 ਸਾਲ, ਬਜ਼ੁਰਗ ਸੋਚਦਾ ਕਿ ਹੁਣ ਕੰਮ ਰਹਿਣ ਦੀ ਕਰਨ ਨੂੰ, ਆਰਾਮ ਕਰ ਲਈਏ, ਹੁਣ ਤਾਂ ਬੱਚਿਆਂ ਦੇ ਕਮਾਉਣ ਦੀ ਜਿਹੜੀ ਆ ਉਮਰ ਆ ਤੇ ਬੱਚੇ ਸਾਡੀ ਸੇਵਾ ਕਰਨ, ਪਰ ਤੁਸੀਂ ਇਸ ਉਮਰ ਦੇ ਵਿੱਚ ਵੀ ਕੰਮ ਕਰ ਰਹੇ ਹੋ ਤੇ ਕੀ ਕਹੋਗੇ?
ਮੈਂ ਕਿਹਾ ਜੀ, ਕੰਮ ਕਰਨ ਵਿੱਚ ਕੀ ਸ਼ਰਮ ਆ? ਕੰਮ ਕਰਨ 'ਚ ਕੋਈ ਸ਼ਰਮ ਹੈਗੀ ਆ? ਜੇ ਆਪਾਂ ਘਰ ਵੀ ਬਹਿਣਾ ਤੇ ਇੱਥੇ ਬੈਠੇ ਹੀ ਆਣ ਕੇ, ਘਰੋਂ ਬਣਾ ਲਿਆਂਦਾ, ਸਾਰਾ ਕੁਝ ਕਰ ਲਿਆ, ਇੱਥੇ ਆਣ ਕੇ ਪੱਖਾ ਲੱਗਾ, ਆਰਾਮ ਨਾਲ ਬੈਠ ਕੇ ਜੋ ਗਾਹਕ ਆਇਆ ਉਹਨੂੰ ਦੇਈ ਜਾਣਾ। ਕੋਈ ਸ਼ਰਮ ਵਾਲੀ ਗੱਲ ਨਹੀਂ ਕਿ ਮੈਂ ਤਾਂ ਸਾਰੇ ਪੰਜਾਬੀਆਂ ਨੂੰ ਇਹ ਕਹੂੰਗਾ, ਬਾਹਰ ਜਾਣ ਨਾਲੋਂ ਇੱਥੇ ਆਪਣਾ ਕੋਈ ਨਾ ਕੋਈ ਧੰਦਾ ਖੋਲੋ, ਆਰਾਮ ਨਾਲ ਬੈਠੇ ਸਬਜ਼ੀ ਦੀ ਰੇਹੜੀ ਲਾ ਲਓ, ਅਮਰੂਦਾਂ ਦੀ ਰੇਹੜੀ ਲਾ ਦਿਓ, ਕੋਈ ਨਾ ਕੋਈ ਕਮਾਓ ਆਪਣਾ। ਕੀ ਲੋੜ ਐ ਐਵੇਂ ਖੱਜਲ, ਨਸ਼ਿਆਂ ਤੋਂ ਬਚੋ ਤੁਸੀਂ। ਇਹ
ਪਰ ਪੰਜਾਬ ਦੇ ਵਿੱਚ ਤਾਂ ਨੌਜਵਾਨ ਪੀੜ੍ਹੀ ਆ ਜਾਂ ਨੌਜਵਾਨ ਤਾਂ ਜਿਹੜੇ ਜਾਂਦੇ ਜਾਂਦੇ ਆ ਬਾਹਰ, ਬਾਅਦ ਦੇ ਵਿੱਚ ਆਪਣੇ ਮਾਪਿਆਂ ਨੂੰ ਵੀ ਉਹ ਬਾਹਰ ਲੈ ਜਾਂਦੇ ਆ ਕਿ ਉੱਥੇ ਹੀ ਸੈੱਟ ਕਰ ਲਈਏ ਆਪਣੇ ਸਾਰੇ ਟੱਬਰ ਨੂੰ, ਤੇ ਤੁਸੀਂ ਇੱਥੇ ਕੰਮ ਕਰਦੇ ਪਏ ਹੋ।
ਫਿਰ ਜੇ ਮਾਂ ਬਾਪ ਬਾਹਰ ਜਾਂਦੇ ਤਾਂ ਫਿਰ ਇੱਥੇ ਪਿੱਛੇ ਭਈਏ ਹੀ ਰਾਜ ਕਰਨਗੇ। ਸਾਡੇ ਕੋਲ ਤਾਂ ਕੁਛ ਨਹੀਂ ਰਹਿ ਗਿਆ। ਸਾਨੂੰ ਕੀ ਪਤਾ ਭਈਏ ਪਿੱਛੇ ਕੀ ਕਰਦੇ। ਅਸੀਂ ਆਪਣੀ ਜਾਇਦਾਦ ਨੂੰ, ਆਪਣੇ ਘਰ ਨੂੰ ਕਿਉਂ ਨਹੀਂ ਸਾਂਭ ਕੇ ਰੱਖਦੇ? ਆਪ ਰਵੋ ਇੱਥੇ, ਆਪ ਕਰੋ ਕੰਮ। ਜੇ ਮੈਂ ਕੰਮ ਕਰ ਸਕਦਾ ਤਾਂ ਅਗਾਂਹ ਬੱਚੇ ਵੀ ਸਾਡੇ ਕੰਮ ਕਰਨਗੇ। ਜੇ ਮੈਂ ਹੀ ਨਾ ਕੰਮ ਕੀਤਾ, ਮੈਂ ਹੁਣ 30 ਸਾਲ 35 ਸਾਲ ਟਰੱਕ ਚਲਾ ਲਿਆ, ਮੈਂ ਕਹੂੰਗਾ ਮੈਂ ਆਰਾਮ ਕਰਨਾ, ਤੇ ਆਰਾਮ ਕਰਕੇ ਤੇ ਬੱਚਿਆਂ ਨੇ ਕਹਿਣਾ ਅਸੀਂ ਵੀ ਆਰਾਮ ਕਰ ਲੈਂਦੇ ਹਾਂ, ਤੇ ਕੰਮ ਤਾਂ ਨਹੀਂ ਉਹ ਕਰਨਗੇ ਫਿਰ।
ਤੇ ਇਹ ਸੈਟਅਪ ਦਾ ਕਿੱਦਾਂ ਤੁਹਾਡੇ ਦਿਮਾਗ 'ਚ ਆਇਆ ਕਿ ਕੰਮ ਤਾਂ ਹੋਰ ਵੀ ਬਥੇਰੇ ਆ, ਪਰ ਤੁਸੀਂ ਇਹੀ ਕੰਮ ਕਿਉਂ ਕੀਤਾ?
ਇਹ ਮੈਂ ਦੇਖੋ ਜੀ, ਜੇ ਆਪਾਂ ਹੁਣ ਕੋਈ ਵੀ ਸਬਜ਼ੀ ਦੀ ਲਾਉਂਦੇ ਆ ਜਾਂ ਚਾਹ ਦੀ ਦੁਕਾਨ ਲਾਉਂਦੇ ਆ, ਦੁਕਾਨ ਤੇ ਹੀ ਮੈਂ ਕਿਹਾ ਵੀ ਆਪਾਂ ਆਰਾਮ ਨਾਲ ਬਦਾਮਾਂ ਦੀ ਸ਼ਰਦਾਈ ਬਣਾਓ ਤੇ ਕੜੀ ਚੌਲ ਤੇ ਰਾਜਮਾ ਚੌਲ ਬਣਾ ਕੇ। ਆ ਪਹਿਲਾਂ ਅਸੀਂ ਜੀਪ ਚਲਾਉਂਦੇ ਸੀ, ਜੀਪ ਛੱਡੀ ਆ ਟਰਾਲੀ ਬਣਾ ਲਈ। ਹੁਣ ਆਰਾਮ ਨਾਲ ਪੱਖਾ ਲੱਗਾ, ਆਰਾਮ ਨਾਲ ਬਹਿ ਕੇ ਆਨੰਦ ਨਾਲ ਛਕਾਈ ਜਾਂਦੇ ਹਾਂ।
ਤੇ ਇਹ ਫਿਰ ਸਮਾਨ ਕਿੱਥੋਂ ਲੈਂਦੇ ਹੋ? ਜੇ ਕੜੀ ਦੀ ਗੱਲ ਕਰੀ, ਕੜੀ ਬਣਾਉਂਦੇ ਹੋ, ਰਾਜਮਾ ਬਣਾਉਂਦੇ ਹੋ, ਚਾਵਲ ਲੈਂਦੇ ਹੋ?
ਇਹ ਚੌਲ ਬਾਜ਼ਾਰ ਚੋਂ ਬਹੁਤ ਮਿਲ ਜਾਂਦੇ ਆ। ਅਸੀਂ ਬਾਸਮਤੀ ਦੇ ਚੌਲ ਲਾਉਂਦੇ ਆ, ਦੂਜਾ ਚੌਲ ਨਹੀਂ। ਤੇ ਕੜੇ ਲੱਸੀ ਦੀ ਚਾਟੀ ਆ, ਬੇਸਣ, ਛੋਲਿਆਂ ਦਾ ਬੇਸਣ ਜਿੱਥੋਂ ਮਰਜ਼ੀ ਦੁਕਾਨ ਤੋਂ ਲੈ ਲਓ, ਬਣਾਉਣਾ ਘਰ ਆ ਅਸੀਂ।
ਅੱਛਾ, ਇਹ ਕੜੀ ਜਿਹੜੀ ਹੈ ਘਰ ਦੀ ਲੱਸੀ ਦੀ ਚਾਟੀ ਦੀ ਹੈ?
ਚਾਟੀ ਦੀ ਲੱਸੀ ਦੀ, ਚਾਟੀ ਦੀ ਲੱਸੀ ਤੇ ਘਰ ਬਣਾ ਕੇ ਤੇ ਇੱਥੇ ਲਿਆਉਣਾ। ਫੇਰ ਘਟ ਗਿਆ, ਫੇਰ ਘਰੋਂ ਪਹਿਲਾਂ ਫੋਨ ਕਰ ਦੇਣਾ, ਬਣਾ ਦਿਓ। ਨਹੀਂ ਆ ਟਾਈਮ, ਬੁੜੀਆਂ ਕੋਲ ਨਹੀਂ ਹੁੰਦਾ ਤਾਂ ਇੱਥੇ ਆਪ ਬਣਾ ਲੈਣੀ।
ਤੇ ਕੀ ਰੇਟ ਕੀ ਰੱਖਿਆ ਜੀ? ਕਿਉਂਕਿ ਜੇ ਕੋਈ ਰੈਸਟੋਰੈਂਟ ਢਾਬਿਆਂ 'ਚ ਜਾ ਕੇ ਖਾਂਦਾ ਵਾ ਤੇ ਉਹ ਰੇਟ ਦਾ ਫਰਕ ਹੈ ਜੀ ਤੁਹਾਡੇ ਤੇ ਉਹਨਾਂ ਦੇ ਵਿੱਚ?
ਦੇਖੋ ਜੀ, ਅਸੀਂ ਜਿਹੜਾ ਕੜੀ ਚੌਲ ਆ ਉਹ 50 ਰੁਪਈਏ ਆ, ਜਿਹੜਾ ਰਾਜਮਾ 70 ਰੁਪਈਏ ਆ ਤੇ ਸ਼ਰਦਾਈ ਬਦਾਮਾਂ ਦੀ ਉਹ 50 ਰੁਪਈਏ।
ਅੱਛਾ, ਕੜੀ ਚਾਵਲ 50 ਰੁਪਏ, ਰਾਜਮਾ ਚਾਵਲ 70 ਰੁਪਏ ਤੇ ਸਰਦਾਈ ਜਿਹੜੀ ਆ ਉਹ 50 ਰੁਪਏ। ਤੇ ਕਿਉਂਕਿ ਲਾਗੇ ਛਾਗੇ ਕਾਫੀ ਬੈਂਕ ਆ ਤੇ
ਬੈਂਕਾਂ ਬਹੁਤ ਹੈ, ਸਾਰੇ ਸਾਡੇ ਕੋਲ ਗਾਹਕ ਆਉਂਦੇ, ਇੱਧਰੋਂ ਵੀ ਆਉਂਦੇ ਆ, ਇੱਧਰੋਂ ਬਾਜ਼ਾਰ ਚੋਂ ਸਾਰੇ ਆਉਂਦੇ ਆ ਮੁੰਡੇ। ਹੁਣ ਤੁਹਾਡਾ ਕਰਕੇ ਉਹ ਮੁੰਡਾ ਮੈਨੂੰ ਹਾਰਨ ਮਾਰਦਾ ਵੀ ਭਰੀਂ ਗਲਾਸ, ਤੁਹਾਡੇ ਨਾਲ ਗੱਲ ਕਰਦਾ, ਉਹ ਲੰਘ ਗਿਆ ਗਾਂਹ, ਉਹਨੇ ਫੇਰ ਵਾਪਸੀ ਆਉਣਾ।
ਤੇ ਕਿੰਨੇ ਕੁ ਵਜੇ ਆ ਜਾਂਦੇ ਹੋ ਇੱਥੇ?
ਇੱਥੇ ਮੈਂ 9:30 ਵਜੇ ਜੀ।
ਤੇ ਕਿੰਨੇ ਵਜੇ ਤੱਕ ਹੁੰਦੇ ਹੋ?
7 ਵਜੇ, 7:30, 7:45 ਤੱਕ ਵੀ ਹੋਈਦਾ ਇੱਥੇ।
ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਮ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ?
ਮੈਂ ਤਾਂ ਇਹ ਮੈਂ ਆਮ ਨੂੰ ਮੁੰਡਿਆਂ ਨੂੰ ਕਹੂੰਗਾ, ਭਾਈ ਤੁਸੀਂ ਆਪਣਾ ਕੋਈ ਨਾ ਕੋਈ ਕਾਰੋਬਾਰ ਇਦਾਂ ਦਾ ਖੋਲ੍ਹ ਲਓ। ਜਗ੍ਹਾ ਜਗ੍ਹਾ ਦੇ ਭਈਏ ਬੈਠੇ ਆ, ਤੁਸੀਂ ਜੇ ਤੁਸੀਂ ਕਰੋਗੇ ਤਾਂ ਭਈਏ ਆਪੇ ਹੀ ਚੱਲ ਜਾਣਗੇ ਇੱਥੋਂ। ਕਰੋ ਕੰਮ। ਕੰਮ ਕਿਆ ਕਰਨ ਵਿੱਚ, ਕੰਮ ਕਰਨ 'ਚ ਕੀ ਸ਼ਰਮ ਆ? ਜੇ ਸ਼ਰਮ ਆਉਂਦੀ ਆ ਤਾਂ ਫੇਰ ਆਪਾਂ ਕੰਮ ਹੀ ਨਹੀਂ ਕਰ ਸਕਦੇ, ਫੇਰ ਅਸੀਂ ਪੱਗਾਂ ਬੰਨ੍ਹ ਕੇ ਐਵੇਂ ਹੀ ਤੁਰੇ ਫਿਰਦੇ ਹਾਂ।
ਇਹ ਸੀਗੇ ਸਾਡੇ ਨਾਲ ਅਵਤਾਰ ਜੀ, ਜਿਨ੍ਹਾਂ ਦੀ ਉਮਰ 65 ਸਾਲ ਆ। ਮੈਂ ਇੱਕ ਵਾਰੀ ਪਹਿਲੇ ਕੈਮਰਾਮੈਨ ਨੂੰ ਕਹੂੰਗਾ ਸੈਟਅਪ ਅੰਦਰਲੇ ਪਾਸੇ ਇਹਨਾਂ ਦਾ ਦਿਖਾ ਦਿੱਤਾ ਜਾਵੇ। ਆ ਇਹਨਾਂ ਦਾ ਛੋਟਾ ਜਿਹਾ ਸੈਟਅਪ ਆ, ਛੋਟਾ ਜਿਹਾ ਪੱਖਾ ਲੱਗਿਆ ਹੋਇਆ ਵਾ ਜਿੱਥੇ ਇਹ ਬੈਠੇ ਹੁੰਦੇ ਆ ਤੇ ਗਰਮੀ ਵੀ ਕਾਫੀ ਆ। ਇਨਵੇਟਰ ਜਿਹੜਾ ਵਾ ਉਹ ਵੀ ਰੱਖਿਆ, ਟੈਂਕੀ ਹੈ ਪਾਣੀ ਦੀ ਤੇ ਸਾਫ ਸੁਥਰਾ ਜਿਹੜਾ ਵਾ ਇਹ ਸਭ ਕੁਝ ਜਿਹੜਾ ਵਾ ਵੇਚ ਰਹੇ ਆ। ਤੇ ਜਿਸ ਤਰ੍ਹਾਂ ਦੱਸਿਆ ਕਿ 50 ਰੁਪਏ ਕੜੀ ਚਾਵਲ, 70 ਰੁਪਏ ਰਾਜਮਾ ਚਾਵਲ ਤੇ ਸਰਦਾਈ ਬਦਾਮਾਂ ਦੀ ਜਿਹੜੀ ਆ ਉਹ 50 ਰੁਪਏ। ਤੇ ਲੋਕ ਜਿਹੜੇ ਆ ਇਹਨਾਂ ਦੇ ਸਵੇਰ ਤੋਂ ਜਿਹੜੀ ਉਡੀਕ ਕਰਨੀ ਸ਼ੁਰੂ ਕਰ ਦਿੰਦੇ ਆ। ਕਈ ਵਾਰ ਇਹ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵਾ ਕਿ ਇਹ ਆਉਣ ਤੋਂ ਪਹਿਲਾਂ ਹੀ ਜਿਹੜੇ ਇੱਥੇ ਲੋਕ ਖੜੇ ਹੁੰਦੇ ਆ ਜਾਂ ਇਹਨਾਂ ਨੂੰ ਫੋਨ ਕਰ ਦਿੰਦੇ ਆ ਕਿ ਅਵਤਾਰ ਜੀ, ਕੀ ਗੱਲ ਤੁਸੀਂ ਹਜੇ ਤੱਕ ਆਏ ਨਹੀਂਗੇ, ਤੇ ਅਸੀਂ ਜਾਂ ਸਰਦਾਈ ਪੀਣੀ ਆ ਬਦਾਮਾਂ ਵਾਲੀ ਜਾਂ ਅਸੀਂ ਰਾਜਮਾ ਚਾਵਲ ਜਾਂ ਕੜੀ ਚਾਵਲ ਅਸੀਂ ਖਾਣੇ ਆ। ਤੇ ਇਦਾਂ ਦਾ ਇਹਨਾਂ ਦਾ ਵਧੀਆ ਟੇਸਟ ਆ। ਤੇ ਦੁਪਹਿਰ ਨੂੰ ਵੀ ਇੱਥੇ ਕਾਫੀ ਜਿਹੜਾ ਵਾ ਰਸ਼ ਜਿਹੜਾ ਵਾ ਉਹ ਰਹਿੰਦਾ ਵਾ ਤੇ ਸੈਟਅਪ ਜਿਹੜਾ ਬੈਠਣ ਨੂੰ ਵੀ ਇੱਥੇ ਕੁਰਸੀਆਂ ਟੇਬਲ ਜਿਹੜੇ ਆ ਉਹ ਇੱਥੇ ਲਾਏ ਹੋਏ ਆ। ਕਪੂਰਥਲਾ ਤੋਂ Dainik Savera ਟੀਵੀ ਦੇ ਨਾਲ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, ਕਪੂਰਥਲਾ।